ਕੱਲ ਪੰਜਾਬ ਦੀ ਸਿਆਸਤ 'ਚ ਬਹੁਤ ਵੱਡਾ ਧਮਾਕਾ ਹੋਇਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਸਕੇ ਜੀਜੇ adesh partap singh kairon ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ, ਪਾਰਟੀ 'ਚੋਂ ਬਾਹਰ ਦਾ ਰਸਤਾ ਜਿਹੜਾ ਉਹ ਦਿਖਾ ਦਿੱਤਾ। ਆਖਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਜੀਜੇ ਦੇ ਵਿਚਕਾਰ ਗੱਲ ਵਿਗੜੀ ਕਿੱਥੋਂ, ਰਿਸ਼ਤੇ ਵਿਗੜੇ ਕਿੱਥੋਂ, ਇਸ ਮਾਮਲੇ ਦੀ ਪਿੱਛੇ ਦੀ ਕਹਾਣੀ ਕੀ ਹੈ? ਪਾਰਟੀ ਦੇ ਕੁਝ ਲੀਡਰਾਂ ਦੇ ਨਾਲ ਤੇ ਕੈਰੋਂ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਜਿਹਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਮਿਸ਼ਨ ਤੇਰਾਂ, ਪੰਜਾਬ ਮਿਸ਼ਨ ਤੇਰਾਂ ਦੀ ਕਮਾਨ ਜਿਹੜੀ ਆ ਹੁਣ ਕੇਜਰੀਵਾਲ ਨੇ Bhagwant Maan ਦੇ ਹੱਥਾਂ ਚੋਂ ਲੈ ਕੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ ਔਰ ਅੱਜ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਤੀਹ ਤਰੀਕ ਤੱਕ ਪੰਜਾਬ ਦੇ ਚੋਣ ਪ੍ਰਚਾਰ ਤੇ ਰਹਿਣਗੇ ਔਰ ਇੱਕ ਹੈਲੀਕਾਪਟਰ ਦੇ ਵੀ, ਪ੍ਰਾਈਵੇਟ ਹੈਲੀਕਾਪਟਰ ਦੇ ਵੀ ਕਿਰਾਏ ਤੇ ਲੈਣ ਦੇ ਕੇਜਰੀਵਾਲ ਵਾਸਤੇ ਚਰਚੇ ਨੇ। ਕਿਉਂ? ਗੱਲ ਇਸ ਤੇ ਵੀ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਦੀ ਅੱਜ ਬਠਿੰਡਾ ਫੇਰੀ ਹੈ ਔਰ ਉਸ ਬਠਿੰਡਾ ਫੇਰੀ ਤੋਂ ਪਹਿਲਾਂ ਕੁਝ ਅਹਿਮ ਗ੍ਰਿਫਤਾਰੀਆਂ ਹੋਈਆਂ ਨੇ। ਕਿਉਂ ਗ੍ਰਿਫਤਾਰੀਆਂ ਹੋਈਆਂ, ਮਸਲਾ ਕੀ ਹੈ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਹੁਤ ਵੱਡਾ ਫੈਸਲਾ ਲਿਆ। ਜਿੱਥੇ ਪਾਰਟੀ ਦੇ ਸੀਨੀਅਰ ਲੀਡਰ ਦੇ ਉੱਪਰ ਫੈਸਲਾ ਲਿਆ, ਉੱਥੇ ਹੀ ਆਪਣੇ ਕਰੀਬੀ ਰਿਸ਼ਤੇਦਾਰ, ਆਪਣੇ ਸਕੇ ਜੀਜੇ adesh partap singh kairon ਦੇ ਉੱਪਰ ਜਿਹੜਾ ਇਹ ਸਖਤ ਕਾਰਵਾਈ ਜਿਹੜੀ ਆ ਕੀਤੀ ਹੈ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿੱਤਾ। ਔਰ ਆਖਰ ਮਸਲਾ ਕੀ ਹੋਇਆ, ਆਖਰ ਜੀਜੇ ਸਾਲੇ ਦੀ ਵਿਗੜੀ ਕਿਉਂ, ਵਿਗੜਨ ਦੀ ਕਹਾਣੀ ਕੀ ਹੈ, ਮਸਲਾ ਕੀ ਹੈ, ਇਸ ਤੇ ਆਪਾਂ ਅਹਿਮ ਜਿਹੜੀ ਆ ਗੱਲਬਾਤ ਲੋਕਾਂ ਦੇ ਨਾਲ ਸਾਂਝੀ ਕਰੀਏ।
ਆ ਸੁਖਵਿੰਦਰ ਜੀ, ਕੱਲ ਆਦੇਸ਼ ਪ੍ਰਤਾਪ ਕੈਰੋਂ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਗੱਲ ਕਹਿ ਕੇ ਕਿ ਇਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਪਾਰਟੀ ਵਿਰੋਧੀ ਨੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਜਿਹੜਾ ਉਹ ਦਿਖਾ ਦਿੱਤਾ ਗਿਆ। ਉਸ ਤੋਂ ਬਾਅਦ virsa singh valtoha ਜਿਹੜੇ ਉੱਥੋਂ ਅਕਾਲੀ ਉਮੀਦਵਾਰ ਨੇ, ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਕਿਉਂਕਿ ਉਹਨਾਂ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਹੀ ਇਹ ਕਾਰਵਾਈ ਜਿਹੜੀ ਹੋਈ ਹੈਗੀ।
ਹੂੰ
ਹੁਣ ਦੂਜੇ ਪਾਸੇ ਜਦੋਂ ਕੈਰੋਂ ਪਰਿਵਾਰ ਦੇ ਨਾਲ ਇਸ ਸਾਰੀ ਸਥਿਤੀ ਨੂੰ ਜਾਣਨ ਵਾਸਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹੀ ਕਿ ਉਹਨਾਂ ਵੱਲੋਂ ਜਦੋਂ ਉਮੀਦਵਾਰ ਚੁਣਨ ਦੀ ਪ੍ਰਕਿਰਿਆ ਸ਼ੁਰੂ ਹੋਣੀ ਸੀ, ਉਸ ਵੇਲੇ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ adesh partap singh kairon ਮੌਜੂਦ ਸੀ ਆਪਣੇ ਹਲਕਾ ਇੰਚਾਰਜਾਂ ਨਾਲ, ਐਸਜੀਪੀਸੀ ਮੈਂਬਰਾਂ ਦੇ ਨਾਲ। ਪੂਰਨ ਤੌਰ ਤੇ ਉਹਨਾਂ ਨੇ ਉੱਠੇ ਉੱਠ ਕੇ ਇਹ ਗੱਲ ਕਹੀ ਕਿ ਹਾਂ ਭਈ, ਹਲਕਾ ਖਡੂਰ ਸਾਹਿਬ ਤੋਂ ਜੇਕਰ ਕੋਈ ਪੰਥਕ ਉਮੀਦਵਾਰ ਦੇਣਾ, ਪੰਥਕ ਪਿਛੋਕੜ ਵਾਲਾ ਉਮੀਦਵਾਰ ਦੋ ਤਾਂ ਜੋ ਉੱਥੋਂ ਚੋਣ ਜਿਹੜੀ ਹੈ ਉਹ ਜਿੱਤੀ ਜਾ ਸਕਦੀ। ਬਕਾਇਦਾ ਤੌਰ ਤੇ ਉਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਦੇ ਮੈਂਬਰਾਂ ਦਾ ਨਾਮ ਲਿਆ, ਦੂਜੇ ਪਾਸੇ ਬੀਬੀ ਖਾਲੜਾ ਦਾ ਨਾਮ ਲਿਆ ਕਿ ਹਾਂ ਵੀ ਕਿਸੇ ਉਹਨਾਂ ਨੂੰ ਵੀ ਟਿਕਟ ਦੇ ਕੇ ਮਨਾਇਆ ਜਾ ਸਕਦਾ।
ਉਹਨਾਂ ਨੇ ਇਹ ਗੱਲ ਸਪਸ਼ਟ ਰੂਪ 'ਚ ਕਹੀ ਕਿ ਹਾਂ ਭਈ ਜਿਹੜਾ ਉਮੀਦਵਾਰ ਹੋਵੇ ਸਾਫ਼ ਸੁਥਰੀ ਛਵੀ ਵਾਲਾ ਹੋਵੇ, ਕੋਈ ਅਜਿਹਾ ਉਮੀਦਵਾਰ ਨਾ ਹੋਵੇ ਕਿ ਜਿਹਦੇ ਉੱਤੇ ਦਾਗ ਲੱਗੇ ਹੋਣ। ਸਾਫ਼ ਸੰਕੇਤ ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਦਾ ਨਾਮ ਵੀ ਗੱਲ ਕੀਤੀ ਕਿ ਹਾਂ ਭਈ ਜਿਹੜੀ ਅਸੀਂ ਉਸ ਕਿਸੇ ਵੀ ਕਿਸਮ ਦੀ ਜਿਹੜੀ ਹਮਾਇਤ ਆ ਉਹ ਨਹੀਂ ਕਰਦੀ, ਪਰਿਵਾਰਕ ਪੰਥਕ ਪਿਛੋਕੜ ਵਾਲਾ ਜਿਹੜਾ ਉਮੀਦਵਾਰ ਆ ਉੱਥੋਂ ਖੜਾ ਕਰਨਾ ਚਾਹੀਦਾ। ਕਹਿੰਦੇ ਉਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪੂਰਨ ਤੌਰ ਤੇ ਉਹਨਾਂ ਨਾਲ ਸਹਿਮਤੀ ਜਤਾਈ ਕਿ ਹਾਂ ਭਈ ਇਸ ਹਲਕੇ ਤੋਂ ਅਜਿਹਾ ਹੀ ਉਮੀਦਵਾਰ ਜਿਹੜਾ ਉਹ ਖੜਾ ਕੀਤਾ ਜਾਵੇਗਾ। ਪਰ ਕਹਿੰਦੇ ਪਰਦੇ ਦੇ ਪਿੱਛੇ ਕੀ ਸਿਆਸਤ ਹੋਈ ਜਾਂ ਕੀ ਸਿਆਸਤ ਨਹੀਂ ਹੋਈ, ਕਹਿੰਦੇ ਅਖੀਰ ਤੇ ਉਹਨਾਂ ਨੇ ਅਕਾਲੀ ਉਮੀਦਵਾਰ ਜਿਹੜਾ ਵਿਰਸਾ ਸਿੰਘ ਵਲਟੋਹੇ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈਗਾ। ਕਹਿੰਦਾ ਕਿ ਜਦੋਂ ਕਿ ਅਸੀਂ ਸਪਸ਼ਟ ਰੂਪ ਦੇ ਵਿੱਚ, ਸਾਫ਼ ਰੂਪ ਦੇ ਵਿੱਚ ਇਹ ਗੱਲ ਕਹਿਤੀ ਸੀ, ਨਾ ਤਾਂ ਅਸੀਂ ਉਸ ਨਾਲ ਕੋਈ ਸਟੇਜ ਸਾਂਝੀ ਜਿਹੜੀ ਕਰਨੀ ਹੈ, ਨਾ ਹੀ ਕਿਸੇ ਕਿਸਮ ਦਾ ਜਿਹੜਾ ਉਹਦੇ ਨਾਲ ਕੋਈ ਸਾਥ ਜਿਹੜਾ ਦਿੱਤਾ ਜਾਊਗਾ, ਕਿਉਂਕਿ ਉਸ ਦਾ ਪਿਛੋਕੜ ਜਿਹੜਾ ਉਹ ਠੀਕ ਠਾਕ ਜਿਹੜਾ ਨਹੀਂ ਰਿਹਾ, ਹਲਕੇ ਦੇ ਵਿੱਚ ਕੋਈ ਚੰਗਾ ਪ੍ਰਭਾਵ ਜਿਹੜਾ ਉਹ ਨਹੀਂ ਹੈਗਾ। ਕਹਿੰਦਾ ਹੁਣ ਅਜਿਹੀਆਂ ਸਥਿਤੀਆਂ ਦੇ ਵਿੱਚ ਜਦੋਂ ਅਸੀਂ ਸਾਫ਼ ਰੂਪ ਦੇ ਵਿੱਚ ਇਹ ਗੱਲ ਕਹਿ ਦਿੱਤੀ, ਬਾਕੀ ਕਹਿੰਦੇ ਅਸੀਂ ਕਿਸੇ ਵੀ ਦੂਜੇ ਪਾਸੇ ਸੰਕੇਤ ਕੋਈ ਵੀ ਅਜਿਹਾ ਨਹੀਂ ਦਿੱਤਾ ਕਿ ਜਿਹੜਾ ਪਾਰਟੀ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ। ਕਹਿੰਦੇ ਹੁਣ ਦੂਸਰੇ ਪਾਸੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਣਾ ਨੇ ਉੱਥੇ ਇੱਕ ਇਕੱਠ ਰੱਖਿਆ, ਕਹਿੰਦੇ ਨਾ ਤਾਂ ਇਕੱਠ ਦੀ ਉਹਨਾਂ ਨੂੰ ਕੋਈ ਜਾਣਕਾਰੀ ਸੀ ਕਿ ਕਿਸ ਦੀ ਕਦੋਂ ਹੋਣਾ, ਕਿਸ ਦੀ ਮਰਜ਼ੀ ਤੇ ਰੱਖਿਆ ਗਿਆ, ਕਹਿੰਦੇ ਕਿਸੇ ਕਿਸਮ ਦੀ ਵੀ ਕੋਈ ਜਾਣਕਾਰੀ ਉਸ ਇਕੱਠ ਦੇ ਸੰਬੰਧੀ ਨਹੀਂ ਸੀ। ਤੇ ਉਸ ਦਿਨ adesh partap singh kairon ਹੋਣੀ ਜਿਹੜੇ ਨੇ ਚੰਡੀਗੜ੍ਹ ਆਪਣੇ ਘਰ 'ਚ ਬੈਠੇ ਸੀ, ਜੇਕਰ ਉਹਨਾਂ ਨੂੰ ਕੋਈ ਜਾਣਕਾਰੀ ਹੁੰਦੀ ਤਾਂ ਸ਼ਾਇਦ ਉਹ ਕੋਈ ਉਹੋ ਜਿਹਾ ਫੈਸਲਾ ਲੈਂਦੇ। ਕਹਿੰਦੇ ਕੋਈ ਵੀ ਜਿਹੜੀ ਗਤੀਵਿਧੀ ਉਸ ਹਲਕੇ 'ਚ ਹੋ ਰਹੀ ਸੀ ਉਹ ਉਹਨਾਂ ਦੀ ਮਰਜ਼ੀ ਤੋਂ ਪੁੱਛੇ ਬਿਨਾਂ ਨਹੀਂ ਸੀ, ਉਹ ਮਤਲਬ ਉਹਨਾਂ ਨੂੰ ਨਹੀਂ ਸੀ ਲਈ ਜਾ ਰਹੀ, ਉਹਨਾਂ ਨੂੰ ਕੋਈ ਵੀ ਭਰੋਸੇ ਦੇ ਵਿੱਚ ਨਹੀਂ ਸੀ ਲਿਆ ਜਾ ਰਿਹਾ। ਕਹਿੰਦੇ ਹੁਣ ਅਜਿਹੀ ਸਥਿਤੀ ਦੇ ਵਿੱਚ ਜਿਹੜੇ ਆਦੇਸ਼ ਪ੍ਰਤਾਪ ਸਿੰਘ
ਯਾਨੀ ਉਹ ਜਿਹੜਾ ਪ੍ਰੋਗਰਾਮ ਕੈਂਸਲ ਕੀਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਯਾਨੀ ਉਹ ਕਹਿੰਦੇ ਕਿ ਨਾ ਰੱਖਿਆ ਮੇਰੇ ਤੋਂ ਪੁੱਛ ਕੇ ਗਿਆ ਤੇ ਨਾ ਹੀ ਕੈਂਸਲ ਮੇਰੇ ਤੋਂ ਪੁੱਛ ਕੇ ਕੀਤਾ ਗਿਆ, ਯਾਨੀ ਕਹਿਣ ਦਾ ਭਾਵ।
ਜੀ ਬਿਲਕੁਲ ਜੀ ਆ ਬਿਲਕੁਲ ਬਿਲਕੁਲ ਇਹੋ ਹੀ ਗੱਲ ਜਿਹੜੀ ਗੱਲ ਕਹੀ ਆ। ਹੁਣ ਸੁਖਵਿੰਦਰ ਜੀ, ਜਦੋਂ adesh partap singh kairon ਹੁਣੀ ਸਪਸ਼ਟ ਰੂਪ ਦੇ ਵਿੱਚ ਉਹ ਜਿਹੜੀ ਪਾਰਟੀ ਵਰਕਰਾਂ ਦੀ ਮੀਟਿੰਗ ਜਿਹੜੀ ਸੁਖਬੀਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਹੋ ਰਹੀ ਸੀ, ਉਹਦੇ ਵਿੱਚ ਜਦੋਂ ਉਹਨਾਂ ਨੇ ਸਪਸ਼ਟ ਰੂਪ 'ਚ ਇਹ ਕਹਿ ਦਿੱਤਾ ਤਾਂ ਸਾਫ਼ ਸੰਕੇਤ ਸੀ ਕਿ ਕੈਰੋਂ ਪਰਿਵਾਰ ਕਿਸੇ ਵੀ ਸੂਰਤ ਵਿੱਚ ਵਿਰਸਾ ਸਿੰਘ ਵਲਟੋਹੇ ਨਾਲ ਨਹੀਂ ਜੁੜੂਗਾ। ਪਰ ਪਤਾ ਨਹੀਂ ਪ੍ਰਧਾਨ ਸਾਹਿਬ ਦੀ ਕੀ ਮਜਬੂਰੀ ਸੀ, ਕਹਿੰਦੇ ਉਹ ਦੁਬਾਰਾ ਜਿਹੜਾ ਉਸ ਵਿਰਸਾ ਸਿੰਘ ਵਲਟੋਹੇ ਨੂੰ ਉੱਥੋਂ ਉਮੀਦਵਾਰ ਬਣਾ ਕੇ ਜਿਹੜਾ ਖੜਾ ਕਰ ਦਿੱਤਾ ਗਿਆ। ਅਜਿਹੀ ਸਥਿਤੀ ਦੇ ਵਿੱਚ ਕਹਿੰਦਾ ਸਾਡੇ ਵਾਸਤੇ ਫਿਰ ਜਿਹੜੀ ਸਥਿਤੀਆਂ ਨੇ ਉਹ ਠੀਕ ਨਹੀਂ ਆ ਕਿ ਅਸੀਂ ਕਿਸ ਹਾਲਤ ਵਿੱਚ ਜਦੋਂ ਅਸੀਂ ਪਹਿਲਾਂ ਵਿਰੋਧ ਕਰ ਚੁੱਕੇ ਹਾਂ ਕਿ ਹਾਂ ਵੀ ਕੋਈ ਪੰਥਕ ਪਿਛੋਕੜ ਵਾਲਾ ਉਮੀਦਵਾਰ ਜਿਹੜਾ ਇਸ ਹਲਕੇ ਦੇ ਵਿੱਚੋਂ ਦਓ। ਪਰ ਕਹਿੰਦੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਨਹੀਂ ਮੰਨੀ, ਜਿਸ ਦੇ ਕਰਕੇ ਜਿਹੜੀਆਂ ਸਥਿਤੀਆਂ ਹੁਣ ਸਾਰਿਆਂ ਦੇ ਸਾਹਮਣੇ ਆ। ਹੁਣ ਆਦੇਸ਼ ਪ੍ਰਤਾਪ ਕੈਰੋਂ ਦਾ ਪਾਰਟੀ ਦੇ ਵਿੱਚੋਂ ਬਾਹਰ ਜਾਣਾ ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਵਿਰਸਾ ਸਿੰਘ ਵਲਟੋਹੇ ਤੇ ਵਿਸ਼ਵਾਸ ਜਤਾਉਣਾ ਆਪਣੇ ਆਪ ਦੇ ਵਿੱਚ ਇਸ ਇਲੈਕਸ਼ਨ ਨੂੰ, ਇਸ ਚੋਣ ਨੂੰ ਸੁਖਵਿੰਦਰ ਜੀ ਜ਼ਰੂਰ ਜਿਹੜਾ ਦਿਲਚਸਪ ਜਿਹੜਾ ਬਣਾ ਦਿੱਤਾ ਹੈਗਾ। ਕਿਉਂਕਿ ਹੁਣ ਤਾਂ ਜਿਹੜੀ ਵਿਰੋਧਤਾ ਸੀ ਅੱਗੇ ਤਾਂ ਪਾਰਟੀ ਦੇ ਅੰਦਰ ਸੀ, ਆਦੇਸ਼ ਪ੍ਰਤਾਪ ਕੈਰੋਂ ਹੋਣੀ ਜਾਂ ਕੈਰੋਂ ਪਰਿਵਾਰ ਕਰ ਰਿਹਾ ਸੀ ਪੰਥਕ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਹਾਂ ਭਈ ਅਸੀਂ ਚੋਣ ਜਿੱਤਣੀ ਹੈ। ਹੁਣ ਜਦੋਂ ਤੁਸੀਂ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਤਾਂ ਕੁਦਰਤੀ ਆ ਕਿ ਇਹ ਜਿਹੜਾ ਵਿਰੋਧ ਆ ਸੁਖਵਿੰਦਰ ਜੀ ਹੁਣ ਹੋਰ ਸਿਖਰ ਤੇ ਹੋਵੇਗਾ, ਸਿਖਰ ਤੇ ਹੋਵੇਗਾ। ਇਸ ਦਾ ਖਮਿਆਜਾ ਜਿਹੜਾ ਉਹ ਅਕਾਲੀ ਉਮੀਦਵਾਰ ਤੋਂ ਭੁਗਤਣਾ ਪੈ ਸਕਦਾ। ਬੇਸ਼ੱਕ ਵਿਰਸਾ ਸਿੰਘ ਵਲਟੋਹੇ ਨੇ ਇੱਕ
ਇਹ ਕਹਾਣੀ ਕਹਾਣੀ ਅਣਖੀ ਸਾਹਿਬ ਇੱਥੇ ਇੱਥੇ ਕੀ ਇਕੱਲੀ ਨਹੀਂ ਗੀ, ਪਹਿਲਾਂ ਵੀ ਇਹੋ ਜਿਹੀਆਂ ਗੱਲਾਂ ਆਪਾਂ ਬਹੁਤ ਪ੍ਰੋਗਰਾਮ ਕਰ ਚੁੱਕੇ ਹਾਂ ਕਈ ਸਾਲਾਂ ਪਹਿਲਾਂ ਵੀ, ਕਿਉਂਕਿ ਆਪਾਂ ਨੂੰ ਵੀ ਹੁਣ ਇਕੱਠਿਆਂ ਨੂੰ ਤਿੰਨ ਸਾਢੇ ਤਿੰਨ ਸਾਲ ਪ੍ਰੋਗਰਾਮ ਕਰਦਿਆਂ ਨੂੰ ਹੋ ਗਏ ਆ। ਔਰ ਵੋਟਾਂ ਤੋਂ ਪਹਿਲਾਂ ਵੀ ਆਪਾਂ ਪ੍ਰੋਗਰਾਮ ਕੀਤੇ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਆਪਣੇ ਜੀਜੇ ਦੇ ਨਾਲ ਉਸ ਤਰੀਕੇ ਦੇ ਨਾਲ ਬਣਦੀ ਨਹੀਂ ਹੈ। ਔਰ ਦੂਜੇ ਪਾਸੇ ਆਪਾਂ ਉਦੋਂ ਇਹ ਵੀ ਗੱਲ ਕਹੀ ਸੀ ਕਿ ਸ਼ਾਇਦ ਜਿਹੜਾ ਕੈਰੋਂ ਪਰਿਵਾਰ ਹੈ ਉਹ ਦੋ ਟਿਕਟਾਂ ਦੀ ਜਿਹੜੀ ਆ ਮੰਗ ਉਸ ਸਮੇਂ ਕਰ ਰਿਹਾ ਸੀ, ਪੱਟੀ ਔਰ ਖੇਮਕਰਨ। ਔਰ ਉਦੋਂ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਖੇਮਕਰਨ ਹਲਕੇ ਤੋਂ ਆਪਣੀ ਭੈਣ ਜਾਂ ਆਪਣੇ ਜੀਜੇ ਨੂੰ ਟਿਕਟ ਦੇਣ ਦੀ ਬਜਾਏ virsa singh valtoha ਨੂੰ ਹੀ ਟਿਕਟ ਜਿਹੜੀ ਆ ਉਦੋਂ ਆਪਾਂ ਦੇਖਿਆ ਕਿ ਦਿੱਤੀ ਸੀਗੀ। ਇਹ ਲੜਾਈ ਜਿਹੜੀ ਹੈ ਇਹ ਕਾਫੀ ਲੰਬੇ ਸਮੇਂ ਦੀ ਚੱਲਦੀ ਆ ਰਹੀ ਹੈ। ਔਰ ਉਸ ਤੋਂ ਬਾਅਦ ਕੈਰੋਂ ਸਾਹਿਬ ਨੇ ਸਟੈਂਡ ਜਿਹੜਾ ਜਿਸ ਤਰੀਕੇ ਦੇ ਨਾਲ ਲਿਆ, ਕਹਿੰਦੇ ਕਿ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਚਾਹੇ ਗੁਰਦੇਵ ਸਿੰਘ ਭਾਈ ਗੁਰਦੇਵ ਸਿੰਘ ਕੌਂਕੇ ਹੋਰਾਂ ਦੇ ਪਰਿਵਾਰ ਦੇ ਵਿੱਚੋਂ ਟਿਕਟ, ਚਾਹੇ ਉਹ ਖਾਲੜਾ ਦੇ ਪਰਿਵਾਰ ਦੇ ਵਿੱਚੋਂ ਟਿਕਟ ਜਿਹੜੀ ਹੈ ਕਹਿੰਦੇ ਦਿੱਤੀ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਵਿਰੋਧ ਤਾਂ ਚਲੋ ਉਹਨਾਂ ਨੇ ਕਹਿੰਦੇ ਨਹੀਂ ਕੀਤਾ, ਪਰ ਕਿਸੇ ਤਰੀਕੇ ਨਾਲ ਹਮਾਇਤ ਵੀ ਵਿਰਸਾ ਸਿੰਘ ਵਲਟੋਹਾ ਹੋਣਾਂ ਦੀ ਨਾ ਕਰਨਾ, ਇਹ ਲਾਵਾ ਜਿਹੜਾ ਲਾਵਾ ਬਣ ਕੇ ਫਿਰ ਫੁੱਟਿਆ।
ਸੁਖਵਿੰਦਰ ਜੀ ਕਹਾਣੀਆਂ ਤੇ ਬੜੀਆਂ ਲੰਮੀਆਂ ਨੇ, ਇਹ ਕਹਾਣੀਆਂ ਕੇਵਲ ਮਹਿਜ਼ ਤਿੰਨ ਸਾਲ ਪਿੱਛੇ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ, ਉਸ ਤੋਂ ਪਹਿਲਾਂ ਵੀ ਇਹ ਇਲਜ਼ਾਮ ਜਿਹੜੇ ਨੇ ਦੋਵਾਂ ਪਰਿਵਾਰਾਂ ਤੇ ਲੱਗਦੇ ਰਹੇ ਆ ਕਿ ਸੁਖਬੀਰ ਹੋਣਾਂ ਦੀ ਔਰ ਦੂਸਰੇ ਪਾਸੇ ਆ ਕੈਰੋਂ ਹੋਣਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ। ਥੋੜ੍ਹੀ ਜਿਹੀ ਗੱਲ ਮੈਂ ਪਿੱਛੇ ਹੋਰ ਇਸ ਤੋਂ ਥੋੜ੍ਹੀ ਜਿਹੀ ਕਰਾਂ ਕਿ ਜਦੋਂ ਪਰਿਵਾਰਵਾਦ ਦਾ ਇਲਜ਼ਾਮ ਲੱਗਦਾ ਸੀ ਆਪਣੇ ਬਾਦਲ ਪਰਿਵਾਰ ਤੇ ਕਿ ਬਾਦਲ ਪਰਿਵਾਰ ਦੇ ਵਿੱਚ ਜਿਹੜੀ ਨੂੰਹ ਹੈ ਉਹ ਵੀ ਮੰਤਰੀ ਆ ਜਾਂ ਸੁਖਬੀਰ ਬਿਕਰਮ ਮਜੀਠੀਆ ਉਹ ਵੀ ਪਰਿਵਾਰਕ ਰਿਸ਼ਤੇਦਾਰ ਨੇ, ਤਾਂ ਇੱਕ ਸਟੇਜ ਇਦਾਂ ਦੀ ਆਈ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਇਹ ਗੱਲ ਸੋਚੀ ਸੀ ਕਿ ਹਾਂ ਵੀ ਸਾਰਿਆਂ ਕੋਲੋਂ ਅਸਤੀਫੇ ਲੈ ਕੇ ਇਹ ਜਿਹੜਾ ਦਾਗ ਲੱਗਦਾ ਪਰਿਵਾਰ ਬਾਈ ਦਾ ਇਸ ਨੂੰ ਖਤਮ ਕਰ ਦਿੱਤਾ ਜਾਵੇ। ਪਰ ਕਹਿੰਦੇ ਉਦੋਂ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਆਦੇਸ਼ ਨੂੰ ਇਹ ਗੱਲ ਨਹੀਂ ਕਹਿ ਸਕਦਾ ਅਸਤੀਫਾ ਦੇ। ਸੋ ਕਹਿਣ ਦਾ ਅਰਥ ਹੈ ਕਿ ਉਦੋਂ ਵੀ ਅਜਿਹੀਆਂ ਗੱਲਾਂ ਜਿਹੜੀਆਂ ਚੱਲਦੀਆਂ ਰਹੀਆਂ ਸਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਦੇਸ਼ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਜਿਹੜਾ ਰਸਤਾ ਜਿਹੜਾ ਵਿਖਾ ਦਿੱਤਾ ਜਾਵੇ। ਪਰ ਇਹਦੇ ਪਿੱਛੇ ਸੁਖਵਿੰਦਰ ਜੀ ਜਿਹੜੀ ਸਿਆਸਤ ਆ, ਸਿਆਸਤ ਉਧਰ ਹੀ ਜਾ ਰੁਕਦੀ ਹੈ ਕਿ ਜਿੱਥੇ ਮਾਝੇ ਦੇ ਜਰਨੈਲ ਦੀ ਵੀ ਗੱਲ ਕਿਤੇ ਨਾ ਕਿਤੇ ਚੱਲਦੀ ਹੈਗੀ ਹੈ ਕਿ ਵਿਰਸਾ ਸਿੰਘ ਵਲਟੋਹੇ ਨੂੰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੈਗਾ। ਉਹ ਸੂਰਤ ਦੇ ਵਿੱਚ ਆ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਕਿਸੇ ਵੀ ਸੂਰਤ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਨਾਰਾਜ਼ ਨਹੀਂ ਕਰ ਸਕਦੇ, ਬੇਸ਼ੱਕ ਆਦੇਸ਼ ਪ੍ਰਤਾਪ ਕੈਰੋਂ ਨੂੰ ਬਾਹਰ ਦਾ ਹੀ ਰਸਤਾ ਵਿਖਾਉਣਾ ਪੈ ਜਾਵੇ। ਇਹ ਗੱਲਾਂ ਆਮ ਹਲਕੇ 'ਚ ਚੱਲਦੀਆਂ ਨੇ, ਮਾਝੇ ਦੇ ਵਿੱਚ ਇਹ ਗੱਲਾਂ ਆਮ ਚਰਚਿਤ ਨੇ। ਹੁਣ ਪਰਿਵਾਰ ਦੇ ਪਿੱਛੇ ਜਾਂ ਪਰਿਵਾਰ ਦੀ ਅਸਲ ਕਹਾਣੀ ਕੀ ਆ ਉਹ ਤਾਂ ਸੁਖਵਿੰਦਰ ਜੀ ਉਹ ਪਰਿਵਾਰਕ ਮੈਂਬਰ ਜਾਣਦੇ ਨੇ। ਪਰ ਜਿਸ ਤਰੀਕੇ ਨਾਲ ਆਹ ਕੁਝ ਕਾਰਵਾਈ ਹੋਈ ਆ, ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਦੇਸ਼ ਪ੍ਰਤਾਪ ਕੈਰੋਂ ਦੇ ਖਿਲਾਫ ਇੱਕ ਸਖਤ ਐਕਸ਼ਨ ਜਿਹੜਾ ਲੈ ਕੇ ਉਹਨਾਂ ਨੂੰ ਪਾਰਟੀ ਦਾ ਰਸਤਾ ਪਾਰਟੀ ਚੋਂ ਬਾਹਰ ਜਿਹੜਾ ਰਸਤਾ ਵਿਖਾ ਦਿੱਤਾ, ਸੁਖਵਿੰਦਰ ਜੀ ਇਸ ਦਾ ਪ੍ਰਭਾਵ shiromani akali dal ਤੇ ਦੂਰ ਦੇ ਵਿੱਚ ਜ਼ਰੂਰ ਪਵੇਗਾ। ਉਸੇ ਤਰੀਕੇ ਦਾ ਹੀ ਜਦੋਂ ਮਨਪ੍ਰੀਤ ਬਾਦਲ ਨੂੰ ਵੱਡੇ ਬਾਦਲ ਸਾਹਿਬ ਨੇ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਸੀ, ਪ੍ਰਭਾਵ ਉਦੋਂ ਵੀ ਪਿਆ ਸੀ। ਹੁਣ ਵੇਖੋ ਅਗਲੇ ਦਿਨਾਂ ਦੇ ਵਿੱਚ ਆਦੇਸ਼ partap singh kairon ਹੁਣੀ ਕੀ ਰਸਤਾ ਅਪਣਾਉਂਦੇ ਨੇ, ਖਾਸ ਤੌਰ ਤੇ ਪੰਜ ਜੂਨ ਨੂੰ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਉਣਗੇ ਉਸ ਤੋਂ ਬਾਅਦ ਕੋਈ ਨਾ ਕੋਈ ਤਾਂ ਰਸਤਾ ਉਹ ਅਪਣਾਉਣਗੇ ਅਪਣਾਉਣਗੇ, ਕਿਉਂਕਿ ਪਾਰਟੀ ਨੂੰ ਉਹਨਾਂ ਨੇ ਨਹੀਂ ਛੱਡਿਆ, ਬਲਕਿ ਪਾਰਟੀ ਨੇ ਉਹਨਾਂ ਨੂੰ ਛੱਡਿਆ। ਤਾਂ ਹੁਣ ਵੇਖੋ ਕਿ ਅਗਲੇ ਦਿਨਾਂ ਦੇ ਵਿੱਚ ਉਹ ਇਸ ਪ੍ਰਤੀ ਉਹਨਾਂ ਦਾ ਜਿਹੜਾ ਅਗਲਾ ਕਦਮ ਕੀ ਹੁੰਦਾ ਹੈ।
ਦੂਜੇ ਪਾਸੇ virsa singh valtoha ਹੋਰੀ ਔਰ ਕੁਝ ਹੋਰ ਲੋਕ ਪ੍ਰਧਾਨ ਸਾਹਿਬ ਦੀ ਇਹ ਪਿੱਠ ਥਾਪੜ ਰਹੇ ਨੇ ਕਿ ਜਿਹੋ ਜਿਹੇ ਰਿਸ਼ਤਾ ਸੀਗਾ adesh partap singh kairon ਹੋਰਾਂ ਦੇ ਨਾਲ ਜੀਜੇ ਸਾਲੇ ਵਾਲਾ, ਉਸ ਅਹਿਮ ਰਿਸ਼ਤੇ ਦੇ ਖਿਲਾਫ ਜਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਕਹਿੰਦੇ ਸਖਤ ਸੰਦੇਸ਼ ਵੀ ਦਿੱਤਾ ਔਰ ਇਹ ਵੀ ਸੰਦੇਸ਼ ਦਿੱਤਾ ਹੈ ਕਿ ਪਰਿਵਾਰ ਜਾਂ ਰਿਸ਼ਤੇ ਉੱਪਰ ਨਹੀਂ, ਉਹਨਾਂ ਦੇ ਲਈ ਉਹਨਾਂ ਦੇ ਲਈ ਪਾਰਟੀ ਉੱਪਰ ਹੈ। ਇੱਕ ਇਹ ਵੀ ਕਹਿੰਦੇ ਸੰਕੇਤ ਦੇਣ ਦੀ ਕੋਸ਼ਿਸ਼ ਹੈ।
ਸੁਖਵਿੰਦਰ ਜੀ, ਸੰਕੇਤ ਤਾਂ ਉਹਨਾਂ ਨੇ ਇਹੋ ਹੀ ਦਿੱਤਾ ਕਿ ਹਾਂ ਵੀ ਪਾਰਟੀ ਜਿਹੜੀ ਉੱਪਰ ਆ, ਰਿਸ਼ਤਿਆਂ ਤੋਂ ਉੱਤੇ ਆ, ਪਰਿਵਾਰ ਤੋਂ ਉੱਤੇ ਹੈ। ਪਰ ਚੰਗਾ ਹੁੰਦਾ ਸੁਖਵਿੰਦਰ ਜੀ ਕਿ ਜੇ ਕੁਝ ਕੁਝ ਨਿਯਮ ਜਿਹੜੇ ਅਪਣਾ ਲਏ ਜਾਂਦੇ, ਜਿਸ ਤਰੀਕੇ ਨਾਲ ਅਨੁਸ਼ਾਸਨੀ ਕਮੇਟੀ ਆ ਜਾਂ ਕੋਈ ਨੋਟਿਸ ਜਿਹੜਾ ਕੈਰੋਂ ਪਰਿਵਾਰ ਕਹਿੰਦਾ ਕਿ ਕੋਈ ਵੀ ਉਹਨਾਂ ਨੂੰ ਨੋਟਿਸ ਜਿਹੜਾ ਜਾਰੀ ਨਹੀਂ ਕੀਤਾ ਗਿਆ। ਆਮ ਤੌਰ ਤੇ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਨੇਤਾ ਨੂੰ ਜਾਂ ਕੋਈ ਵੀ ਲੀਡਰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਉਣਾ ਹੋਵੇ ਤਾਂ ਬਕਾਇਦਾ ਤੌਰ ਤੇ ਨੋਟਿਸ ਦਿੱਤਾ ਜਾਂਦਾ। ਤਾਂ ਠੀਕ ਆ, ਉਹਨਾਂ ਨੇ ਪਾਰਟੀ ਤੋਂ ਉੱਤੇ, ਪਾਰਟੀ ਨੂੰ ਸਭ ਤੋਂ ਉੱਤੇ ਦੱਸਿਆ, ਪਰ ਸਿੱਧੂ ਸਾਹਿਬ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਤਾਨਾਸ਼ਾਹੀ ਰਵੱਈਆ ਵੀ ਸਾਹਮਣੇ ਆ ਜਾਂਦਾ ਆ, ਜਿਸ ਦੇ ਉੱਤੇ ਅਗਲੇ ਦਿਨਾਂ 'ਚ ਚਰਚਾ ਜਿਹੜੀ ਜ਼ਰੂਰ ਹੋਏਗੀ। ਤਲਬੀਰ ਗਿੱਲ ਦੇ ਪਿਛਲੇ ਦਿਨਾਂ ਦੇ ਵਿੱਚ ਕਈ ਬਿਆਨ ਅਜਿਹੇ ਆਏ ਨੇ ਜਿੱਥੇ ਉਹਨਾਂ ਨੇ ਇਸ ਗੱਲ ਦੀ ਗੱਲ ਜਿਹੜੀ ਕੀਤੀ ਹੈਗੀ ਆ। ਤਾਂ ਸੁਖਵਿੰਦਰ ਜੀ, ਪਿੱਛੇ ਤਲਬੀਰ ਗਿੱਲ ਦਾ ਪਾਰਟੀ ਨੂੰ ਛੱਡ ਕੇ ਜਾਣਾ, ਦੂਜੇ ਪਾਸੇ ਉਹਨਾਂ adesh partap singh kairon ਨੂੰ ਪਾਰਟੀ ਚੋਂ ਬਾਹਰ ਕੱਢਣਾ, ਤੀਸਰੇ ਬੰਨੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਬਿਲਕੁਲ ਨਾਰਾਜ਼ ਹੋ ਕੇ ਘਰ ਬੈਠ ਜਾਣਾ, ਸਿੱਧੂ ਜੀ ਇਹ shiromani akali dal ਬਾਦਲ ਵਾਸਤੇ ਚੰਗੇ ਚੰਗੇ ਦਿਨ ਜਿਹੜੇ ਉਹ ਨਹੀਂ ਆਖੇ ਜਾ ਸਕਦੇ। ਜੇਕਰ ਇਹੋ ਜਿਹੇ ਲੀਡਰਾਂ ਨੂੰ ਤੁਸੀਂ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦੋਗੇ ਤਾਂ ਕੁਦਰਤੀ ਤੌਰ ਤੇ ਇਸ ਦਾ ਪ੍ਰਭਾਵ ਜਿਹੜਾ ਹੈ shiromani akali dal ਤੇ ਪਏਗਾ ਤੇ ਪ੍ਰਧਾਨ ਜੀ ਦੇ ਰਵੱਈਏ ਦੇ ਉੱਤੇ ਵੀ ਸਵਾਲ ਉੱਠਣਗੇ। ਤੁਸੀਂ ਦੇਖ ਲਿਓ ਕਿ ਬੀਬੀ ਜਗੀਰ ਕੌਰ ਦਾ ਕੋਈ ਨਾ ਕੋਈ ਬਿਆਨ ਅੱਧੇ ਪੌਣੇ ਘੰਟੇ ਤੱਕ ਜ਼ਰੂਰ ਆਵੇਗਾ ਇਸ ਸੰਬੰਧ ਵਿੱਚ, ਜੇਕਰ ਕੋਈ ਪੱਤਰਕਾਰਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਸੁਖਦੇਵ ਸਿੰਘ ਢੀਂਡਸੇ ਨਾਲ ਜਦੋਂ ਬਾਹਰ ਕੱਢਿਆ ਗਿਆ ਸੀ ਜਾਂ ਟਿਕਟ ਨਹੀਂ ਸੀ ਦਿੱਤੀ ਤਾਂ ਉਦੋਂ ਵੀ ਬੀਬੀ ਜੀ ਨੇ ਉਹਨਾਂ ਦੇ ਹੱਕ ਦੇ ਵਿੱਚ ਆਣ ਕੇ ਗੱਲ ਕੀਤੀ ਸੀ। ਪਰ ਇੱਥੇ ਤਾਂ ਹੁਣ ਪਰਿਵਾਰ ਦਾ ਮਸਲਾ ਹੈਗਾ, ਸਵਾਲ ਜਿਹੜੇ ਨੇ ਸਿੱਧੂ ਸਾਹਿਬ ਜ਼ਰੂਰ ਉੱਠਣਗੇ ਜ਼ਰੂਰ। ਠੀਕ ਆ, ਪ੍ਰਧਾਨ ਉਹਨਾਂ ਨੇ ਇਹ ਗੱਲ ਦਰਸਾਤੀ ਹੈ ਕਿ ਹਾਂ ਵੀ ਪ੍ਰਧਾਨ ਹੀ ਸੁਪਰੀਮ ਆ, ਪਰ ਇਸ ਤੇ ਮਾੜੇ ਪ੍ਰਭਾਵ ਜਿਹੜੇ ਪਾਰਟੀ ਦੇ ਸੁਖਵਿੰਦਰ ਜੀ ਜ਼ਰੂਰ ਪੈ ਸਕਦੇ ਆ, ਜਿਸ ਦਾ ਚਾਰ ਜੂਨ ਤੋਂ ਬਾਅਦ ਜਿਹੜਾ ਪਤਾ ਜਿਹੜਾ ਜ਼ਰੂਰ ਲੱਗੇਗਾ।
ਹੂੰ ਚਲੋ ਅਗਲੀ ਖਬਰ ਅਣਖੀ ਸਾਹਿਬ ਬਹੁਤ ਅਹਿਮ ਹੈ ਜਿਹੜੀ ਆਪਾਂ ਲੈ ਲੈਂਦੇ ਹਾਂ। ਹੁਣ ਮਿਸ਼ਨ ਤੇਰਾਂ, Bhagwant Maan ਨੇ ਮਿਸ਼ਨ ਤੇਰਾਂ ਜਿਹੜੀ ਗੱਲ ਕਹੀ ਹੈ, ਮਿਸ਼ਨ ਤੇਰਾਂ ਮਤਲਬ ਕਿ ਤੇਰਾਂ ਚ ਤੇਰਾਂ ਜਿਹੜੀਆਂ ਸੀਟਾਂ ਜਿੱਤਣੀਆਂ ਹੈਗੀਆਂ, ਔਰ ਹੁਣ ਉਹ ਮਿਸ਼ਨ ਦੀ ਜਿਹੜੀ ਕਮਾਨ ਹੈ ਉਹ ਅਰਵਿੰਦ ਕੇਜਰੀਵਾਲ ਨੇ ਆਪਣੇ ਹੱਥਾਂ ਦੇ ਵਿੱਚ ਅਣਖੀ ਸਾਹਿਬ ਲੈ ਲਈ ਹੈ। ਔਰ ਅੱਜ ਤੋਂ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਪੰਜ ਦਿਨ, ਅਗਲੇ ਪੰਜ ਦਿਨ ਜਿਹੜੇ ਤੀਹ ਤਰੀਕ ਤੱਕ ਉਹ ਪੰਜਾਬ ਦੇ ਵਿੱਚ ਪ੍ਰਚਾਰ ਕਰਨਗੇ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਪੈਸੇ ਤੇ ਔਰ ਇੱਕ ਪ੍ਰਾਈਵੇਟ ਹੈਲੀਕਾਪਟਰ ਲਿਆ ਗਿਆ, ਕਹਿੰਦੇ ਆ, ਕਿਉਂਕਿ ਰਿਪੋਰਟ ਛਪੀ ਸੀ ਇੱਕ ਅਖਬਾਰ ਦੇ ਵਿੱਚ ਕਿ ਉਹ ਹੈਲੀਕਾਪਟਰ ਅਰਵਿੰਦ ਕੇਜਰੀਵਾਲ ਵਾਸਤੇ ਲਿਆ ਗਿਆ ਕਿ ਪ੍ਰਚਾਰ ਜਿਹੜਾ ਪ੍ਰਸਾਰ ਉਹਨਾਂ ਦੇ ਵੱਲੋਂ ਕੀਤਾ ਜਾ ਸਕੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਇੱਕ ਤਾਂ Bhagwant Maan ਦੇ ਹੱਥਾਂ ਦੇ ਵਿੱਚੋਂ ਕਮਾਨ ਜਿਹੜੀ ਲੈ ਲੈਣੀ ਤੇ ਦੂਜੇ ਪਾਸੇ ਇਹ ਹੈਲੀਕਾਪਟਰ, ਪੰਜਾਬ ਦੇ ਲੋਕਾਂ ਦਾ ਪੈਸਾ ਇਸ ਤਰੀਕੇ ਨਾਲ ਉਡਾਉਣਾ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸਿੱਧੂ ਸਾਹਿਬ, Aam Aadmi Party ਦੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਹੈ, ਸੱਤਾਧਾਰ ਧਿਰ ਹੈ, ਪਰ ਇਸ ਸਭ ਦੇ ਬਾਵਜੂਦ Aam Aadmi Party ਇਹਨਾਂ ਚੋਣਾਂ ਦੇ ਵਿੱਚ ਬਿਲਕੁਲ ਪਛੜਦੀ ਹੋਈ ਮਹਿਸੂਸ ਹੋ ਰਹੀ ਹੈ ਜਾਂ ਦਿਖਾਈ ਜਿਹੜੀ ਦੇ ਰਹੀ ਹੈ। ਚਾਹੇ ਉਹ ਕਾਂਗਰਸ ਇਸ ਵੇਲੇ ਪੰਜਾਬ ਦੇ ਵਿੱਚ ਸਾਰੀਆਂ ਬਾਕੀ ਪਾਰਟੀ ਤੋਂ ਥੋੜ੍ਹੇ ਜਿਹੇ ਅੱਗੇ ਚੱਲਦੀ ਪਈ ਹੈ, ਤੇ ਜੇਕਰ Aam Aadmi Party ਦੀ ਗੱਲ ਕਰੀਏ ਤੇ ਇਹ ਪਿੱਛੇ ਹੈ। Bhagwant Maan ਹੋਣਾ ਨੇ ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਪੂਰਨ ਤੌਰ ਤੇ ਕਮਾਨ ਸੰਭਾਲੀ, ਪਰ ਕਮਾਨ ਜਿਹੜੀ ਸੰਭਾਲੀ ਤੇ ਤੁਸੀਂ ਦੇਖ ਲਓ ਕਿ ਕਿਹੋ ਜਿਹੇ ਨਤੀਜੇ ਜਿਹੜੇ ਉਹ ਸਾਹਮਣੇ ਆਏ ਆ, ਚਾਹੇ ਮਾਨਸਾ ਚਾਹੇ ਮੋੜ ਮੰਡੀ, ਜਿਸ ਤੇ ਗਏ ਤੇ ਜਿਸ ਤਰੀਕੇ ਦਾ ਉੱਥੇ ਵਿਰੋਧ ਉਹਨਾਂ ਤੋਂ ਸਾਹਮਣਾ ਕਰਨਾ ਪਿਆ, ਉਹਦੇ ਨਾਲ ਦਿਨ ਬ ਦਿਨ ਜਿਹੜੇ ਹਾਲਾਤ ਨੇ ਸੁਖਵਿੰਦਰ ਜੀ Aam Aadmi Party ਦੇ ਠੀਕ ਜਿਹੜੇ ਲੱਗ ਨਹੀਂ ਰਹੇ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਇੱਕ ਤਾਂ ਦਿੱਲੀ ਦੇ ਵਿੱਚ ਹੁਣ ਜਿਹੜੀਆਂ ਚੋਣਾਂ ਜਿਹੜੀਆਂ ਹੋ ਗਈਆਂ ਨੇ, ਅਰਵਿੰਦ ਕੇਜਰੀਵਾਲ ਹੁਣ ਵਿਹਲੇ ਹੋ ਗਏ ਨੇ, ਤੇ Aam Aadmi Party ਕੋਲ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਕੋਈ ਹੋਰ ਸਟਾਰ ਪ੍ਰਚਾਰਕ ਹੈ ਹੀ ਨਹੀਂ। ਦੂਜੇ ਆਪਣੇ Bhagwant Maan ਹੁਣ ਜਾਂ ਦੋ ਹੀ ਸਟਾਰ ਪ੍ਰਚਾਰਕ ਨੇ, ਤਾਂ ਇਸੇ ਕਰਕੇ ਹੁਣ ਅਰਵਿੰਦ ਕੇਜਰੀਵਾਲ ਵਿਹਲੇ ਨੇ ਤੇ ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਆਣ ਕੇ ਜਿਹੜੀ ਕਮਾਨ ਸੰਭਾਲਣ ਦਾ ਜਿਹੜਾ ਮੂਡ ਆ ਉਹ ਬਣਾ ਲਿਆ। ਇਸੇ ਕਰਕੇ ਉਹ ਤੀਹ ਤਰੀਕ ਤੱਕ ਪੰਜਾਬ ਦੇ ਵਿੱਚ ਜਿਹੜੇ ਉਹ ਆਪਣੀ ਚੋਣ ਮੁਹਿੰਮ ਜਿਹੜਾ ਉਹ ਚਲਾਉਣਗੇ, Aam Aadmi Party ਦਾ ਪ੍ਰਚਾਰ ਕਰਨਗੇ। ਹੁਣ ਸਿੱਧੂ ਸਾਹਿਬ, ਇਹਦੇ ਵਿੱਚ ਇੱਕ ਗੱਲ ਤਾਂ ਇਹ ਵੇਖਣ ਵਾਲੀ ਹੈ ਕਿ Bhagwant Maan ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਚੋਣ ਮੁਹਿੰਮ ਚਲਾਈ ਤੇ ਦੂਜੇ ਪਾਸੇ ਹੁਣ ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਇਸ ਚੋਣ ਮੁਹਿੰਮ ਨੂੰ ਸੰਭਾਲ ਰਹੇ ਆ, ਕੀ ਪੰਜਾਬ ਦੇ ਲੋਕਾਂ ਦੇ ਅੰਦਰ ਕੋਈ ਇਹੋ ਜਿਹੀ ਚੀਜ਼ ਪੈਦਾ ਕਰ ਸਕਣਗੇ ਕਿ ਉਹਨਾਂ ਨੂੰ ਆਪਣੇ ਨਾਲ ਜੋੜ ਸਕਣ? ਕਿਉਂਕਿ ਦੋ ਹਜ਼ਾਰ ਬਾਈ ਵਾਲੇ ਸਿੱਧੂ ਸਾਹਿਬ ਹਾਲਾਤ ਹੁਣ ਹੈ ਨਹੀਂ। ਮੁੱਖ ਮੰਤਰੀ ਸਾਹਿਬ ਕਾਫਲੇ 'ਚ ਜਾਂਦੇ ਆ, ਕੇਵਲ ਗਿਣਤੀ ਦੇ ਜਿਹੜੇ ਬੰਦੇ ਹੁੰਦੇ ਨੇ। ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਇਲਾਕਿਆਂ 'ਚ ਉਹਨਾਂ ਨੇ ਰੋਡ ਸ਼ੋਅ ਕੀਤੇ। ਰੋਡ ਸਿਰਫ ਰੋਡ ਸ਼ੋਅ ਸਿਰਫ ਨਾਮ ਦੇ ਸਨ, ਕੋਈ ਉਹੋ ਜਿਹਾ ਭਾਰੀ ਭੀੜ ਜਾਂ ਵਰਕਰ ਜਾਂ ਵੋਟਰ ਜਾਂ ਸਮਰਥਕ ਨਜ਼ਰ ਨਹੀਂ ਆਏ ਜਿਸ ਤਰੀਕੇ ਨਾਲ ਦੋ ਹਜ਼ਾਰ ਬਾਈ 'ਚ ਆਉਂਦੇ ਹੁੰਦੇ ਸੀ। ਤਾਂ ਹੁਣ ਸਿੱਧੂ ਸਾਹਿਬ ਅਰਵਿੰਦ ਕੇਜਰੀਵਾਲ ਪੱਚੀ ਤੋਂ ਲੈ ਕੇ ਤੀਹ ਤੱਕ ਆਉਣਗੇ ਤੇ ਅਰਵਿੰਦ ਕੇਜਰੀਵਾਲ ਉੱਤੇ ਵੀ ਹੁਣ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਆ ਉਹ ਲੱਗੇ ਨੇ। ਬਕਾਇਦਾ ਤੌਰ ਤੇ ਕੋਰਟ 'ਚ ਉਹਨਾਂ ਦਾ ਕੇਸ ਜਿਹੜਾ ਚੱਲਦਾ ਪਿਆ ਤੇ ਦੋ ਤਰੀਕ ਨੂੰ ਉਹਨਾਂ ਨੇ ਜਾ ਕੇ ਕੋਰਟ 'ਚ ਸਰੈਂਡਰ ਕਰਨਾ। ਉਹਦੇ ਨਾਲ ਹੀ ਨਾਲ ਸਵਾਤੀ ਮਾਲੀਵਾਲ ਵਾਲਾ ਵੀ ਮੁੱਦਾ ਜਿਹੜਾ ਉਹ ਵੀ ਗਰਮਾ ਗਿਆ, ਉਹ ਵੀ ਉਹਦੇ ਵੀ ਇਲਜ਼ਾਮ ਜਿਹੜੇ ਲੱਗ ਰਹੇ ਨੇ, ਜਿਹਦੇ ਵਿੱਚੋਂ ਕਈ ਵਾਰੀ ਸਾਫ਼ ਬਚਦੇ ਦਿਖਾਈ ਦਿੰਦੇ ਆ। ਹੁਣ ਇਸ ਸਭ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਅਰਵਿੰਦ ਕੇਜਰੀਵਾਲ ਉਹਨਾਂ ਨੇ ਜਿਹੜਾ ਕਰਨਾ ਸੁਖਵਿੰਦਰ ਜੀ, ਉਹ ਪਹਿਲੇ ਵਾਲਾ ਪ੍ਰਭਾਵ ਦੇਣ ਵਾਲਾ ਹੈ ਨਹੀਂ, ਕਿਉਂਕਿ ਪਹਿਲਾਂ ਲੋਕ ਉਹਨਾਂ ਨੂੰ ਕਿਸੇ ਆਸ ਜਾਂ ਕਿਸੇ ਇੱਛਾਵਾਂ ਦੇ ਤਹਿਤ ਮਿਲਦੇ ਸੀ, ਹੁਣ ਲੋਕ ਉਹਨਾਂ ਨੂੰ ਸਵਾਲ ਕਰਦੇ ਨੇ ਤੇ ਜਦੋਂ ਸਵਾਲ ਕਰਦੇ ਨੇ Aam Aadmi Party ਦੇ ਵਿਧਾਇਕਾਂ ਨੂੰ ਜਾਂ ਨੇਤਾ ਨੂੰ ਤੇ ਇਹ ਉੱਥੋਂ ਭੱਜਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਦਾ ਇਹ ਜਿਹੜਾ ਚੋਣ ਪ੍ਰਚਾਰ ਜਿਹੜਾ ਉਹਨਾਂ ਨੇ ਕਰਨਾ, ਜਿਹੜੀ ਚੋਣ ਮੁਹਿੰਮ ਦੀ ਕਮਾਨ ਸੰਭਾਲਣੀ ਆ, ਪੰਜਾਬ ਦੇ ਵਿੱਚ ਕੋਈ ਚਮਤਕਾਰ ਕਰ ਸਕੇ। ਦੂਜੀ ਗੱਲ ਰਹਿ ਗਈ ਹੈਲੀਕਾਪਟਰ ਦੀ। ਸੁਖਵਿੰਦਰ ਜੀ, ਹੈਲੀਕਾਪਟਰ ਪੰਜਾਬ ਦੇ ਸਰਕਾਰ ਦੇ ਖਜ਼ਾਨੇ ਵਿੱਚੋਂ ਇਹ ਪਹਿਲੀ ਵਾਰ ਤਾਂ Aam Aadmi Party ਵਰਤਣ ਹੀ ਲੱਗੀ ਅਰਵਿੰਦ ਕੇਜਰੀਵਾਲ ਵਾਸਤੇ। ਚਾਹੇ ਗੁਜਰਾਤ ਦੇ ਵਿੱਚ ਚੋਣਾਂ ਹੋਣ, ਚਾਹੇ ਕਿਸੇ ਗੋਆ ਦੇ ਵਿੱਚ ਹੋਣ, ਹੈਲੀਕਾਪਟਰ ਜਾਂ ਹਵਾਈ ਜਹਾਜ਼ ਜਿਹੜਾ ਪੰਜਾਬ ਸਰਕਾਰ ਦਾ ਜਾਂਦਾ ਰਿਹਾ ਅਰਵਿੰਦ ਕੇਜਰੀਵਾਲ ਵਾਸਤੇ, ਤਾਂ ਉਦੋਂ ਵੀ ਖਜ਼ਾਨੇ ਤੇ ਜਿਹੜਾ ਬੋਝ ਪੈਂਦਾ ਰਿਹਾ ਤੇ ਦੂਜੇ ਪਾਸੇ ਹੁਣ ਵੀ ਖਜ਼ਾਨੇ ਤੇ ਜਿਹੜਾ ਬੋਝ ਪੈਣਾ, ਜਦੋਂ ਕਿ ਇਹ ਆਪਣੇ ਆਪ ਨੂੰ ਇਮਾਨਦਾਰ ਪਾਰਟੀ ਦੱਸਦੇ ਹੋਏ ਕਹਿੰਦੇ ਹੁੰਦੇ ਸੀ ਕਿ ਹਾਂ ਵੀ ਮੈਂ ਤਾਂ ਆਪਣੀ ਕਾਰ 'ਚ ਹੀ ਘੁੰਮਣਾ।
ਪਰ ਦਿੱਲੀ ਸਰਕਾਰ ਤੇ ਉੱਤੋਂ ਤਾਂ ਸ਼ਾਇਦ ਇਹਨਾਂ ਦਾ ਇੰਨਾ ਜ਼ੋਰ ਹੈ ਨਹੀਂ, ਪਰ ਪੰਜਾਬ ਦੇ ਵਿੱਚੋਂ ਇਹ ਹੈਲੀਕਾਪਟਰ ਦਾ ਜਿਹੜਾ ਸਹੂਲਤਾਂ ਜਿਹੜੀਆਂ ਲੈ ਕੇ ਪ੍ਰਚਾਰ ਜਿਹੜੇ ਕਰਨ ਦੇ ਮੂਡ 'ਚ ਨੇ, ਸਿੱਧਾ ਪੰਜਾਬ ਸਰਕਾਰ ਦੇ ਖਜ਼ਾਨੇ ਤੇ ਬੋਝ ਹੈਗਾ। ਪਰ ਸੁਖਵਿੰਦਰ ਜੀ, ਕੌਣ ਆਖੀਏ ਰਾਣੀਆਂ ਅੱਗਾ ਢੱਕ, ਕਿਉਂਕਿ ਸਰਕਾਰ ਉਹਨਾਂ ਦੀ ਹੈ, Bhagwant Maan ਹੋਣੀ ਉਹਨਾਂ ਦੇ ਆ, ਉਹ ਉਹਨਾਂ ਦੇ ਸੁਪਰੀਮੋ ਨੇ, ਤਾਂ ਘੱਟ ਤੋਂ ਘੱਟ ਪੰਜਾਬ ਦੇ ਲੋਕਾਂ ਤੇ ਹੀ ਤਰਸ ਜਿਹੜਾ ਉਹ ਕਰ ਲੈਣਾ ਚਾਹੀਦਾ। ਖੈਰ ਚੋਣਾਂ ਦਾ ਮਾਹੌਲ ਆ, ਪਰ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਅਰਵਿੰਦ ਕੇਜਰੀਵਾਲ ਦੇ ਆਉਣ ਦੇ ਨਾਲ ਜਾਂ ਚੋਣ ਪ੍ਰਚਾਰ ਕਰਨ ਦੇ ਨਾਲ ਸੁਖਵਿੰਦਰ ਜੀ ਉਹ ਸਥਿਤੀਆਂ ਬਣਦੀਆਂ ਵਿਖਾਈ ਨਹੀਂ ਜੇ ਦਿੰਦੀਆਂ ਜਾਂ ਉਹ ਚਮਤਕਾਰ ਹੁੰਦਾ ਵਿਖਾਈ ਨਹੀਂ ਜੇ ਦਿੰਦਾ ਕਿ ਲੋਕ ਇਹਨਾਂ ਨਾਲ ਤੁਰ ਪੈਣਗੇ। ਬਾਕੀ ਦੇਖੋ, ਇੱਕ ਜੂਨ ਕੋਈ ਜ਼ਿਆਦਾ ਦੂਰ ਹੈ ਨਹੀਂ।
ਚਲੋ ਉਧਰ ਅੱਜ Bhagwant Maan ਦੀ ਬਠਿੰਡਾ ਦੇ ਵਿੱਚ ਫੇਰੀ ਹੈਗੀ ਆ ਤੇ ਉਸ ਬਠਿੰਡਾ ਫੇਰੀ ਤੋਂ ਪਹਿਲਾਂ ਕਹਿੰਦੇ ਕਿ ਕੰਪਿਊਟਰ ਅਧਿਆਪਕ ਜਿਹੜੇ ਆ ਉਹ ਗ੍ਰਿਫਤਾਰ ਅਣਖੀ ਸਾਹਿਬ ਕਰ ਲਏ ਗਏ ਆ। ਔਰ ਆਪਾਂ ਕਈ ਵਾਰੀ ਦੇਖਿਆ ਕਿ Bhagwant Maan ਦੀ ਫੇਰੀ ਹੁੰਦੀ ਹੈ ਔਰ ਪੁਲਿਸ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਉੱਥੇ ਆਪਣੀ ਗੱਲ ਰੱਖਣ ਗਏ ਲੋਕਾਂ ਦੇ ਉੱਪਰ ਡਾਂਗਾ ਬਣਾਉਂਦੀ ਹੈ, ਪੱਗਾਂ ਲਾਹੁੰਦੀ ਹੈ, ਚੁੰਨੀਆਂ ਉਤਾਰਦੀ ਹੈ, ਘਾਣ ਕਰਦੀ ਹੈ ਉਸ ਜਿੱਥੇ ਲੋਕਤੰਤਰ ਦੇ। ਇੱਕ ਪਾਸੇ Bhagwant Maan ਕਹਿੰਦੇ ਹੁੰਦੇ ਆ ਕਿ ਭਾਈ ਮੈਨੂੰ ਤਾਂ ਕੋਈ ਮਰਜ਼ੀ ਜਿੱਥੇ ਮਰਜ਼ੀ ਜਿਹੜਾ ਉਹ ਹੱਥ ਮਾਰ ਕੇ ਰੋਕ ਲਓ, ਬਾਈ ਕਹਿ ਕੇ ਬੁਲਾਉਂਦੇ ਆ, ਮੋਢੇ ਤੇ ਹੱਥ ਧਰ ਕੇ ਕਹਿੰਦੇ ਗੱਲ ਕਰਦੇ ਆ। ਦੂਜੇ ਪਾਸੇ ਕਹਿੰਦੇ ਕਿ ਲੀਡਰਾਂ ਨੂੰ ਸਵਾਲ ਕਰਨ ਦੀ ਵੀ ਜਿਹੜੀ ਹਿੰਮਤ ਆ ਲੋਕਾਂ ਦੇ ਵਿੱਚ ਮੈਂ ਹੀ ਲਿਆਂਦੀ ਆ, ਇਹ ਵੀ ਇੱਕ ਜਿਹੜੀ ਇੱਕ ਗੱਲਬਾਤ ਆ ਜਾਂ ਆਦਤ ਆ ਕਹਿੰਦੇ ਮੈਂ ਹੀ ਲਿਆਂਦੀ ਆ ਲੋਕਾਂ ਦੇ ਵਿੱਚ। ਤੇ ਦੂਜੇ ਪਾਸੇ ਆਹ ਕੁਝ ਚੱਲ ਰਿਹਾ ਜੀ।
ਸੁਖਵਿੰਦਰ ਜੀ, ਅੱਜ ਬਠਿੰਡਾ ਰੈਲੀ ਜਿਹੜੀ ਆ Bhagwant Maan ਹੋਣਾ ਨੇ ਜਾਣਾ, ਰੋਡ ਸ਼ੋਅ ਤੇ ਕਰਨਾ, ਤੇ ਅਧਿਆਪਕਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਗਿਆ, ਕੱਚੇ ਅਧਿਆਪਕਾਂ। ਸੁਖਵਿੰਦਰ ਜੀ, ਕੱਚੇ ਅਧਿਆਪਕ ਜਾਂ ਠੇਕਾ ਮੁਲਾਜ਼ਮ ਯੂਨੀਅਨ ਜਾਂ ਹੋਰ ਵਰਕਰ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਜਾਂਦੇ ਆ, ਕਿ ਉਹ ਵਾਅਦੇ ਨੂੰ ਲੈ ਕੇ ਜਾਂਦੇ ਕਿ ਜਿਹੜੇ ਵਾਅਦੇ ਤੁਸੀਂ ਸਾਡੇ ਨਾਲ ਕੀਤੇ ਸੀ ਤੇ ਉਹ ਵਾਅਦੇ ਪੂਰੇ ਕਰੋ। ਕਿਉਂਕਿ ਜਦੋਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਮਿਲਣ ਜਾਣਾ ਹੁੰਦਾ ਤਾਂ ਸੁਖਵਿੰਦਰ ਜੀ ਉੱਥੇ ਤਾਂ ਕੋਈ ਮਿਲਣ ਹੀ ਨਹੀਂ ਦਿੰਦਾ, ਉਹ ਤਾਂ ਆਪਣੇ ਵਿਧਾਇਕਾਂ ਨੂੰ ਨਹੀਂ ਮਿਲਦੇ ਤੇ ਆਮ ਲੋਕਾਂ ਨੂੰ ਕਿੱਥੋਂ ਮਿਲਣੇ ਆ? ਆਮ ਲੋਕਾਂ ਨੂੰ ਮਿਲਣ ਵਾਸਤੇ ਵੀ ਉਹਨਾਂ ਨੇ ਕੋਈ ਉਹਨਾਂ ਦਾ ਵਿਧਾਇਕ ਨਹੀਂ ਜਾਂਦਾ, ਕੇਵਲ ਪੁਲਿਸ ਅਫਸਰ ਹੀ ਰੱਖੇ ਹੁੰਦੇ ਆ, ਉਹੀ ਗੱਲਾਂ ਬਾਤਾਂ ਕਰਦੇ। ਤਾਂ ਇਹ ਇੱਕ ਮੌਕਾ ਹੈਗਾ ਕਿ ਜਦੋਂ ਨੇਤਾ ਤੁਹਾਡੇ 'ਚ ਨਹੀਂ, ਜਦੋਂ ਲੋਕਾਂ ਕੋਲ ਤੁਸੀਂ ਵੋਟ ਮੰਗਣ ਆਉਂਦੇ ਜੀ ਤੇ ਫਿਰ ਲੋਕਾਂ ਦਾ ਇਹ ਅਧਿਕਾਰ ਆ ਕਿ ਤੁਹਾਨੂੰ ਸਵਾਲ ਕਰਨ, ਤੁਹਾਨੂੰ ਪੁੱਛਣ। ਇਹ ਜਿਸ ਤਰੀਕੇ ਨਾਲ Bhagwant Maan ਹੋਣਾ ਦੀ ਤੁਸੀਂ ਗੱਲ ਕਰ ਰਹੇ ਜੀ, ਮੈਂ ਇੱਕ ਵੀਡੀਓ ਵੇਖਦਾ ਪਿਆ ਸੀ, ਇੱਕ ਪੱਤਰਕਾਰ ਨੇ ਅਹ ਸਵਾਲ ਕੀਤਾ, ਮੇਰਾ ਖਿਆਲ ਇੱਕ ਜਾਂ ਦੋ ਪੱਤਰਕਾਰ ਨੇ ਸਵਾਲ ਕੀਤੇ, ਪੁਰਾਣੀ ਵੀਡੀਓ ਸੀ। ਤਾਂ Bhagwant Maan ਏਡੇ ਗੁੱਸੇ ਦੇ ਵਿੱਚ ਆ ਕੇ ਕਿ ਤੂੰ ਬਹੁਤੇ ਸਵਾਲ ਕਰਨ ਜਾਣਾ, ਤੂੰ ਬਹੁਤੇ ਸਵਾਲ ਕਰਨ ਜਾਣਾ, ਤੂੰ ਸਾਰਿਆਂ ਦਾ ਠੇਕਾ ਲਿਆ, ਇਹੋ ਜਿਹੀ ਵੋਕੈਬਲਰੀ ਉਹ ਬੋਲਦੇ ਨਜ਼ਰ ਆਏ। ਤਾਂ ਹੁਣ ਸਿੱਧੂ ਸਾਹਿਬ ਉਹ ਮੁੱਖ ਮੰਤਰੀ ਹੈ, ਤਾਂ ਮੁੱਖ ਮੰਤਰੀ ਆ ਤਾਂ ਪੰਜਾਬ ਦੇ ਕਸਟੋਡੀਅਨ ਨੇ, ਤਾਂ ਕਸਟੋਡੀਅਨ ਦੇ ਨਾਤੇ ਉਹਨਾਂ ਦਾ ਇਹ ਫਰਜ਼ ਆ ਕਿ ਪੰਜਾਬ ਦੇ ਲੋਕਾਂ ਦੀਆਂ ਉਹ ਮੰਗਾਂ ਜਿਨ੍ਹਾਂ ਦੇ ਸੰਬੰਧੀ ਉਹ ਵਾਅਦੇ ਕੀਤੇ ਸਨ ਉਹ ਪੂਰੇ ਕਰਨ, ਨਾ ਕਿ ਉਹਨਾਂ ਨੂੰ ਪਹਿਲਾਂ ਹੀ ਤੁਸੀਂ ਗ੍ਰਿਫਤਾਰ ਕਰ ਲਓ। ਜੇ ਚਾਰ ਅਧਿਆਪਕ ਚਲੇ ਵੀ ਜਾਂਦੇ, ਉੱਥੇ ਇਕੱਠੇ ਵੀ ਹੋ ਜਾਂਦੇ, ਤਾਂ ਮੇਰਾ ਨਹੀਂ ਖਿਆਲ ਕਿ Bhagwant Maan ਦੇ ਕਾਫਲੇ ਤੱਕ ਵੀ ਉਹ ਪਹੁੰਚ ਪਾਉਂਦੇ, ਕਿਉਂਕਿ ਜਿਹੜਾ ਗੱਡੀਆਂ ਦਾ ਕਾਫਲਾ ਹੁੰਦਾ।
ਤਾਂ ਅਜਿਹੀ ਸੂਰਤ ਵਿੱਚ ਤੁਸੀਂ ਜੇਕਰ ਇਹੋ ਜਿਹੇ ਵਰਕਰਾਂ ਨੂੰ ਜਾਂ ਇਹੋ ਜਿਹੇ ਅਧਿਆਪਕਾਂ ਨੂੰ ਗ੍ਰਿਫਤਾਰ ਕਰ ਲੈਂਦੇ ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਜੇ? ਇਹ ਗੱਲ ਜਿਹੜੀ ਹੈ ਸਮਝ ਤੋਂ ਸੁਖਵਿੰਦਰ ਜੀ ਬਾਹਰ ਹੈਗੀ ਆ। ਇਸ ਤੋਂ ਵੀ ਅੱਗੇ ਹੋਰ ਗੱਲ ਇਹ ਆ ਕਿ ਜਿੱਥੋਂ Bhagwant Maan ਦਾ ਕਾਫਲਾ ਲੰਘਣਾ ਹੁੰਦਾ, ਜਿੱਥੋਂ ਰੋਡ ਸ਼ੋਅ ਸੁਖਵਿੰਦਰ ਜੀ ਚੱਲਦਾ, ਮੈਂ ਗੁਰਦਾਸਪੁਰ ਦੀ ਗੱਲ ਬਾਰ-ਬਾਰ ਕਰ ਰਿਹਾ, ਉੱਥੋਂ ਦੀ ਮੈਂ ਵੇਖਿਆ ਕਿ ਉੱਥੋਂ ਦੀਆਂ ਜਿਹੜੀਆਂ ਦੁਕਾਨਾਂ ਨੇ ਸੜਕਾਂ ਦੀਆਂ, ਉਹ ਪਹਿਲਾਂ ਹੀ ਬੰਦ ਕਰਾ ਦਿੱਤੀਆਂ ਜਾਂਦੀਆਂ। ਪੁਲਿਸ ਦੀ ਇੱਕ ਤਗੜੀ ਲੇਅਰ ਜਿਹੜੀ ਆ ਉਹ ਦੁਕਾਨਾਂ ਦੇ ਅੱਗੇ ਖਲੋਤੀ ਹੁੰਦੀ ਹੈ, ਨਾ ਉਹਨਾਂ ਨੂੰ ਕਿਤੇ ਅੱਗੇ ਜਾਣ ਦਿੱਤਾ ਜਾਂਦਾ, ਨਾ ਕਿਸੇ ਨੂੰ ਗਾਹਕ ਨੂੰ ਅੱਗੇ ਜਾਣ ਦਿੱਤਾ। ਈਵਨ ਕਿ ਇਹ ਕਹਿ ਦਿੱਤਾ ਜਾਂਦਾ ਕਿ ਇੰਨੇ ਤੋਂ ਲੈ ਕੇ ਇੰਨੇ ਸਮੇਂ ਤੱਕ ਤੁਹਾਡੀਆਂ ਦੁਕਾਨਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਤਾਂ ਸਿੱਧੂ ਸਾਹਿਬ, ਫਿਰ ਆਮ ਬੰਦੇ ਦੀ ਆਮ ਪਾਰਟੀ ਜਿਹੜੀ ਆ, ਫਿਰ ਕੀ ਉਹ ਆਮ ਰਹਿ ਗਈ ਆ? ਕਿ ਜੇਕਰ ਤੁਹਾਨੂੰ ਇੰਨਾ ਹੀ ਡਰ ਆ ਕਿ ਲੋਕਾਂ ਦੇ ਘਿਰਾਓ ਤੋਂ ਜਾਂ ਲੋਕਾਂ ਦੇ ਸਵਾਲਾਂ ਤੋਂ, ਤਾਂ ਫਿਰ ਸੁਖਵਿੰਦਰ ਜੀ ਨੇਤਾ ਬਣਨ ਦੀ ਕੀ ਲੋੜ ਆ? ਫਿਰ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ। ਜਿਸ ਤਰ੍ਹਾਂ Bhagwant Maan ਹੁਣੀ ਕਹਿੰਦੇ ਰਹੇ ਆ ਕਿ ਜੇਕਰ ਤੁਹਾਨੂੰ ਇੰਨਾ ਹੀ ਡਰ ਲੱਗਦਾ ਤਾਂ ਫਿਰ ਮੁਰਗੀ ਖਾਨਾ ਖੋਲ੍ਹ ਲਓ, ਕੋਈ ਹੋਰ ਕੰਮ ਕਰ ਲਓ। ਲੋਕਾਂ ਦੇ ਸਵਾਲ ਤੁਸੀਂ, ਲੋਕਾਂ ਦੇ ਸਵਾਲਾਂ ਦਾ ਜਵਾਬ ਤੁਸੀਂ ਨਹੀਂ ਦੇਣਾ, ਲੋਕਾਂ ਨੂੰ ਮਿਲਣਾ ਤੁਸੀਂ ਨਹੀਂ, ਜਦੋਂ ਲੋਕ ਤੁਹਾਡੇ ਵੱਲ ਆਉਂਦੇ ਨੇ ਉਦੋਂ ਤੁਸੀਂ ਥੱਲੇ ਬਹਿ ਜਾਂਦੇ ਜੀ। ਤਾਂ ਫਿਰ ਸੁਖਵਿੰਦਰ ਜੀ ਨੇਤਾਗਿਰੀ ਕਰਨ ਦਾ ਫਾਇਦਾ ਕੀ? ਫਿਰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ। ਖੈਰ ਵੇਖੋ ਅੱਜ ਦੇ ਰੋਡ ਸ਼ੋਅ ਵਿੱਚ ਕੀ ਹੁੰਦਾ, ਇਹ ਤਾਂ ਹੁਣ ਸ਼ਾਮ ਨੂੰ ਹੀ ਪਤਾ ਲੱਗੂਗਾ ਸੁਖਵਿੰਦਰ ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।